ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੇਂਦਰ ਆਪਣੇ ਜਿਹੜਾ SDRF ਹੈ, ਸਟੇਟ ਡਿਜ਼ਾਸਟਰ ਰਿਲੀਫ ਫੰਡ, ਇਹਦੇ ਵਿੱਚ ਦੱਸਿਆ ਜਾ ਰਿਹਾ ਕਿ 12,000 ਕਰੋੜ ਰੁਪਈਆ ਹੈ। ਇੰਡੀਅਨ ਐਕਸਪ੍ਰੈਸ ਨੇ ਲਾਇਆ ਹੈ ਵੀ ਹਰਪਾਲ ਚੀਮਾ ਜੀ ਕਹਿੰਦੇ ਆ ਵੀ ਇਹ ਕੋਈ ਪੈਸਾ ਪਿਆ ਹੀ ਨਹੀਂਗਾ, ਇਹ ਸਾਡੀ ਜਿਹੜੀ ਕਰਜ਼ਾ ਹੱਦ ਹੈ ਕੇਂਦਰ ਸਰਕਾਰ ਵੱਲੋਂ, ਉਹਦੇ 'ਚ ਮਿਣ ਲਿਆ ਗਿਆ ਵੀ ਜਿੰਨੀ ਸਾਡੀ ਹੱਦ ਹੈ 3.5% ਜਿਹੜਾ ਸਟੇਟ ਦਾ GDP ਹੁੰਦੀ ਹੈ ਉਹਦੀ ਹੁੰਦੀ ਹੈ, ਅਤੇ ਉਹਦੇ ਵਿੱਚ ਜਿੰਨੀ ਸਾਡੀ ਹੱਦ ਬਣਦੀ ਹੈ ਉਹ 'ਚੋਂ ਇਹ 12,000 ਘਟਾ ਕੇ ਬਾਕੀ ਸਾਨੂੰ ਦਿੰਦੇ ਹੈ, ਜਾਣੀ ਇਹ ਪੈਸਾ ਉੱਧਰਲੇ ਲੇਖੇ ਲੱਗਿਆ ਹੋਇਆ ਹੈ। ਅਮਨ ਅਰੋੜਾ ਜੀ ਕਹਿੰਦੇ ਵੀ ਪੈਸਾ ਤਾਂ ਪਿਆ ਪਰ ਇਹਦੇ ਨਿਯਮ ਬਹੁਤ ਔਖੇ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਆ ਵੀ ਇਹਦੇ ਰਾਹੀਂ ਜਿਹੜੇ ਪੈਸੇ ਦਿੰਦੇ ਆ ਉਹ ਤਾਂ ਬਹੁਤ ਹੀ ਥੋੜ੍ਹੇ ਨੇ। ਜਾਣੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤਕਨੀਕੀ ਗੱਲਾਂ ਹੈਗੀਆਂ ਨੇ। ਉਹਦੇ ਉੱਤੇ ਚਾਹੀਦਾ ਇਹ ਸੀਗਾ ਕਿ ਮੋਦੀ ਸਰਕਾਰ ਨਵੇਂ ਸਿਰੇ ਤੋਂ ਇਹਨਾਂ ਗੱਲਾਂ ਨੂੰ ਡਿਫਾਈਨ ਕਰਦੀ ਅਤੇ ਇਹ ਵੀ ਇਸ ਗੱਲ ਲਈ ਚਾਰਾਜੋਈ ਕਰਦੇ ਅਤੇ ਇਹ ਇਸ ਗੱਲ ਦੇ ਉੱਤੇ ਚੁੱਪ ਹੀ ਬੈਠੇ ਰਹੇ। ਜੇ ਉਹ ਥੋੜ੍ਹਾ ਵੀ ਹੈ, ਮੰਨ ਲਓ ਉਹਦੇ 'ਚੋਂ ਤੁਸੀਂ ਥੋੜ੍ਹਾ ਦੇ ਸਕਦੇ ਹੋ, ਤਾਂ ਇੱਕ ਵਾਰੀ ਰਿਲੀਫ ਤਾਂ ਦਿੰਦੇ ਨਾ ਲੋਕਾਂ ਨੂੰ। ਇਹ ਤੁਹਾਡੀ ਵੀ ਗਲਤੀ ਹੈ। ਮੈਂ ਮਹਿਸੂਸ ਕਰਦਾ ਵੀ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਪੰਜਾਬ ਦੇ ਲੋਕਾਂ ਨਾਲ ਕੋਝਾ ਮਖੌਲ ਕਰ ਰਹੀਆਂ ਨੇ। ਇਹ ਬੰਦ ਹੋਣਾ ਚਾਹੀਦਾ। ਘੱਟੋ ਘੱਟ ਇਹੀ ਜਿਹੀ ਤਰਾਸਦੀ ਦੇ ਸਮੇਂ ਦੇ ਉੱਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਕਿ ਜਿਹੜਾ ਕੱਲ੍ਹ ਇਜ਼ਰਾਈਲ ਦੇ ਜਿਹੜਾ ਵਿਦੇਸ਼ ਆਪਣਾ ਉੱਥੋਂ ਦਾ ਵਿੱਤ ਮੰਤਰੀ ਇੱਥੇ ਆਇਆ ਸੀ, ਸਮਝੌਤੇ ਕਰਕੇ ਗਿਆ, ਉਹਦੇ ਵਿਰੋਧ 'ਚ ਪੰਜਾਬ ਦੇ 15-16 ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਵੱਲੋਂ ਇਜ਼ਰਾਈਲ ਵਿਰੋਧੀ ਮੁਜ਼ਾਹਰੇ ਕੀਤੇ ਗਏ ਅਤੇ ਇਜ਼ਰਾਈਲ ਦੇ ਵਿੱਤ ਮੰਤਰੀ ਅਤੇ ਪ੍ਰਧਾਨ ਮੰਤਰੀ ਦੇ ਪੁਤਲੇ ਫੂਕੇ ਗਏ, ਦੇਸ਼ ਸਾਡੇ ਮੋਦੀ ਦੇ ਪ੍ਰਧਾਨ ਮੰਤਰੀ ਦੇ, ਅਤੇ ਮੰਗ ਕੀਤੀ ਗਈ ਵੀ ਜਿਹੜੀ ਇਹ ਇਜ਼ਰਾਈਲ ਉੱਥੇ ਲੋਕਾਂ ਦੀ ਨਸਲਕੁਸ਼ੀ ਕਰ ਰਿਹਾ ਉਹ ਬੰਦ ਹੋਣੀ ਚਾਹੀਦੀ ਹੈ। ਦੂਜੇ ਪਾਸੇ ਇਜ਼ਰਾਈਲ ਨੇ ਪਹਿਲਾਂ ਵੀ ਕਈ ਪਾਸੇ ਹੋਰ ਮੁਲਕਾਂ ਨਾਲ ਪੰਗਾ ਲਿਆ ਹੋਇਆ, ਈਰਾਨ 'ਤੇ ਹਮਲਾ ਕੀਤਾ ਸੀ, ਯਮਨ ਦੇ ਉੱਤੇ ਹੁਣ ਰੋਜ਼ ਹੀ ਹਮਲਾ ਕਰਦਾ ਉਹ, ਇਸ ਤਰ੍ਹਾਂ ਨਾਲ ਹਿਜ਼ਬੁੱਲਾ ਦੇ ਉੱਤੇ ਉਹਨੇ ਕੀਤਾ ਸੀ ਅਤੇ ਹੁਣ ਉਹਨੇ ਪਰਸੋਂ ਜਿਹੜੇ ਕਤਰ ਦੀ ਰਾਜਧਾਨੀ ਦੋਹਾ ਹੈ ਉਹਦੇ 'ਚ ਜਿਹੜੇ ਹਮਾਸ ਦਾ ਹੈੱਡਕੁਆਟਰ ਹੈ ਉਹਦੇ 'ਤੇ ਹਮਲਾ ਕਰਤਾ, 6-7 ਬੰਦੇ ਉੱਥੇ ਮਾਰਤੇ। ਹਾਲਾਂਕਿ ਕਤਰ ਇੱਕ ਉਹ ਮੁਲਕ ਹੈ ਜਿਹੜਾ ਅਮਰੀਕਾ ਪੱਖੀ ਹੈ ਅਤੇ ਅਮਰੀਕਾ ਦੀ ਨਿਗਰਾਨੀ ਦੇ ਥੱਲੇ ਉੱਥੇ ਇਜ਼ਰਾਈਲ ਦੇ ਨਾਲ ਜਿਹੜੀਆਂ ਜੰਗਬੰਦੀ ਦੀਆਂ ਗੱਲਾਂ ਬਾਤਾਂ ਨੇ ਉਹ ਹੁੰਦੀਆਂ ਰਹੀਆਂ ਨੇ।
ਹਮਾਸ ਵਾਲੇ ਲੋਕ ਉੱਥੇ ਉਹਨਾਂ ਨਾਲ ਮਿਲਦੇ ਰਹੇ ਹੈ। ਜਾਣੀ ਅੰਤਰਰਾਸ਼ਟਰੀ ਤੌਰ 'ਤੇ ਜਿਹੜੀਆਂ ਪ੍ਰਵਾਨਿਤ ਗੱਲਾਂ ਨੇ ਵੀ ਜਿਹੜੇ ਲੋਕ ਗੱਲਾਂ ਬਾਤਾਂ 'ਚ ਪਏ ਹੁੰਦੇ ਆ ਇੱਕ ਦੂਜੇ ਦੇ ਦੇਸ਼ ਦੇ ਮੁਲਕਾਂ ਦੇ ਮਸਲਿਆਂ ਨੂੰ ਸੁਲਝਾਉਣ ਲਈ, ਉਹਨਾਂ ਗੱਲਬਾਤ ਕਰਨ ਵਾਲੇ ਬੰਦਿਆਂ ਨੂੰ ਕਦੇ ਉਹਨਾਂ 'ਤੇ ਅਟੈਕ ਨਹੀਂ ਕੀਤਾ ਜਾਂਦਾ। ਇਹ ਅਟੈਕ ਉਹੋ ਜਿਹਾ ਹੈ। ਇਸੇ ਤਰ੍ਹਾਂ ਦਾ ਅਟੈਕ ਜਿਹੜੇ ਈਰਾਨ ਦੇ ਲੋਕ, ਜਿਹੜੇ ਲੋਕ ਖਾਸ ਤੌਰ 'ਤੇ ਉੱਥੋਂ ਦੇ ਜਿਹੜਾ ਨਿਊਕਲੀਅਰ ਹਥਿਆਰ ਨੇ, ਉਹਨਾਂ ਦੇ ਬਾਰੇ 'ਚ ਅਮਰੀਕਾ ਨਾਲ ਗੱਲਬਾਤ ਕਰਦੀ ਟੀਮ ਦਾ ਹਿੱਸਾ ਸੀ, ਉਹਨਾਂ ਨੂੰ ਮਾਰਤਾ ਸੀਗਾ ਤੇ ਅਮਰੀਕਾ ਉਹਦੀ ਪ੍ਰਸ਼ੰਸਾ ਕਰ ਰਿਹਾ ਸੀ। ਦੂਜਾ, ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਵੀ ਮੈਂ ਇਹ ਅਮਰੀਕਾ ਨਾਲ ਪੁੱਛ ਕੇ ਸਲਾਹ ਕਰਕੇ ਕੀਤਾ ਹੈ। ਟਰੰਪ ਕਹਿੰਦਾ, ਹਾਂ, ਮੇਰੀ ਸਲਾਹ ਲਈ ਸੀ, ਇਹ ਠੀਕ ਹੈ, ਇੱਦਾਂ ਹੀ ਕਰਨਾ ਚਾਹੀਦਾ ਹੈ। ਜਾਣੀ ਗੁੰਡਾਗਰਦੀ, ਨਿਰੀ ਗੁੰਡਾਗਰਦੀ ਹੈ। ਦੂਜੇ ਪਾਸੇ ਜਿਹੜੇ ਅਮਰੀਕਾ ਪੱਖੀ ਦੇਸ਼ ਨੇ ਉੱਥੇ, ਅਰਬ ਦੇਸ਼, ਜਿਨ੍ਹਾਂ 'ਚ ਸਾਊਦੀ ਅਰੇਬੀਆ ਵੀ ਸ਼ਾਮਲ ਹੈ ਤੇ ਹੋਰ ਦੋ ਤਿੰਨ ਦੇਸ਼ ਸ਼ਾਮਲ ਨੇ, ਉਹ ਉੱਥੇ ਪਹੁੰਚੇ ਹੈ ਦੋਹਾ ਦੇ ਵਿੱਚ, ਉਹ ਕੋਈ ਮੀਟਿੰਗ ਕਰ ਰਹੇ ਹੈ ਵੀ ਇਹ ਕੀ ਇਲਾਜ ਕੀਤਾ ਜਾਵੇ। ਇਹ ਤਾਂ ਭੂਤਰਿਆ ਸਾਨ੍ਹ ਬਣ ਗਿਆ ਵੀ ਕਿਸੇ ਨੂੰ ਵੀ ਸਿੰਗਾਂ 'ਤੇ ਟੰਗ ਲੈਂਦਾ ਹੈਗਾ। ਸੋ ਇੱਕ ਇਹ ਵੀ ਗੱਲ। ਦੂਜੇ ਪਾਸੇ ਸਾਡੇ ਭਾਰਤ ਦਾ ਹਾਲ ਦੇਖ ਲਓ। ਇਟਲੀ ਦੇ ਸ਼ਹਿਰ ਦੇ ਵਿੱਚ, ਵੀਨਸ ਦੇ ਵਿੱਚ ਇੱਕ ਫਿਲਮ ਮੇਲਾ ਹੋਇਆ, ਫਿਲਮ ਫੈਸਟੀਵਲ। ਉਸ ਫਿਲਮ ਫੈਸਟੀਵਲ ਦੇ ਵਿੱਚ ਸਾਡੇ ਭਾਰਤ ਦੀ ਇੱਕ ਲੜਕੀ ਜਿਹੜੀ ਹੈ ਅਨੁਪਰਨਾ ਰੋਏ, ਉਸ ਨੂੰ ਬੈਸਟ ਡਾਇਰੈਕਟਰ ਦਾ ਅਵਾਰਡ ਮਿਲਿਆ। ਹੋਣਾ ਤਾਂ ਚਾਹੀਦਾ ਸੀ ਖੁਸ਼, ਵੀ ਸਾਰਾ ਦੇਸ਼ ਖੁਸ਼ ਹੁੰਦਾ, ਪਰ ਉਹਦੀ ਟਰੋਲਿੰਗ ਹੋ ਰਹੀ ਹੈ। ਟਰੋਲਿੰਗ ਕਿਉਂ ਹੋ ਰਹੀ ਹੈ? ਵੀ ਜਦੋਂ ਉਹ ਪ੍ਰਾਈਜ਼ ਲੈਣ ਗਈ ਤਾਂ ਉਹਨੇ ਆਹ ਲਫ਼ਜ਼ ਕਹੇ। ਕੀ ਕਹੇ? ਹਰ ਬੱਚੇ ਨੂੰ ਅਮਨ, ਸ਼ਾਂਤੀ, ਆਜ਼ਾਦੀ ਤੇ ਮੁਕਤੀ ਦਾ ਅਧਿਕਾਰ ਮਿਲਣਾ ਚਾਹੀਦਾ ਹੈ ਤੇ ਫਲਸਤੀਨ ਦੇ ਬੱਚੇ ਵੀ ਇਹਦੇ ਵਿੱਚ ਸ਼ਾਮਲ ਨੇ। ਇਹ ਕਿਹਾ, ਦੁਨੀਆ ਦੇ ਹਰੇਕ ਬੱਚੇ ਨੂੰ, ਫਲਸਤੀਨ ਦੇ ਬੱਚਿਆਂ ਸਮੇਤ। ਅਗਲੀ ਗੱਲ ਉਹਨੇ ਕਹੀ ਕਿ ਵੀ ਫਲਸਤੀਨ, ਦੂਜਾ ਵੀ ਇਹ ਫਲਸਤੀਨ ਲਈ ਲੋਕਾਂ ਨੂੰ ਕਿਹਾ ਵੀ ਫਲਸਤੀਨ ਲਈ ਕੁਝ ਪਲ ਕੱਢੋ ਤੇ ਉਹਦੇ ਨਾਲ ਖੜ੍ਹੇ ਹੋਣ ਦੀ ਲੋੜ ਹੈ ਇਸ ਟਾਈਮ। ਇਸ ਨਾਲ ਮੇਰੇ ਦੇਸ਼ ਦੇ ਕੁਝ ਲੋਕਾਂ ਨੂੰ ਤਕਲੀਫ ਹੋ ਸਕਦੀ ਹੈ, ਪਰ ਮੈਨੂੰ ਇਹਦੀ ਕੋਈ ਪਰਵਾਹ ਨਹੀਂ। ਇਹ ਕਿਹਾ। ਉਹਦੀ ਟਰੋਲਿੰਗ ਸ਼ੁਰੂ ਹੋ ਗਈ ਬਹੁਤ ਜ਼ਿਆਦਾ। ਉਹਦੇ ਮਾਂ-ਬਾਪ ਨੇ ਚਿੰਤਾ ਜ਼ਾਹਰ ਕੀਤੀ ਹੈ, ਉਹ ਅਜੇ ਵਾਪਸ ਨਹੀਂ ਆਈ ਦੇਸ਼ ਤੋਂ, ਕਿ ਉਹਦੀ ਟਰੋਲਿੰਗ ਹੋ ਰਹੀ ਹੈ, ਉਹਦੇ ਵਿਰੁੱਧ ਬੋਲਿਆ ਜਾ ਰਿਹਾ ਹੈ ਵੀ ਉਹ ਇੱਕ ਖਾਸ ਧਰਮ ਦੇ ਬੱਚਿਆਂ ਬਾਰੇ ਗੱਲ ਕਰ ਰਹੀ ਹੈ, ਖਾਸ ਧਰਮ ਬਾਰੇ ਕਰ ਰਹੀ ਹੈ। ਖਾਸ ਧਰਮ ਮਾੜੀ ਗੱਲ ਹੈ? ਕਿ ਕੋਈ ਵੀ ਬੱਚਾ ਕਿਸੇ ਦਾ ਵੀ ਮਰਦਾ ਹੈ, ਉਹਦੇ ਉੱਤੇ ਹਾ ਦਾ ਨਾਅਰਾ ਮਾਰਨਾ ਤਾਂ ਬਹੁਤ ਹੀ ਚੰਗੀ ਗੱਲ ਹੈ। ਸੋ ਇਹ ਇੱਕ ਜਿਹੜੀ ਟਰੋਲਾਂ ਦੀ ਫੌਜ ਹੈ ਨਾ ਭਾਰਤ ਦੇ ਅੰਦਰ, ਇਹ ਬੜੀ ਖਤਰਨਾਕ ਹੈ। ਦੋਸਤੋ, ਇਸੇ ਸੰਬੰਧ ਦੇ ਵਿੱਚ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਆ ਜਿਹੜਾ ਨੇਪਾਲ ਹੈ ਨਾ, ਨੇਪਾਲ ਦੇ ਵਿੱਚ ਉੱਥੋਂ ਦੇ ਆਗੂ ਜਿਹੜੇ ਹੈ, ਹਾਲਾਂਕਿ ਬਹੁਤ ਵੱਡੀਆਂ ਲਹਿਰਾਂ ਤੋਂ ਬਾਅਦ ਉਹ ਆਗੂ ਆਏ ਸੀਗੇ, ਕੁੰਦਰਾਂ 'ਚ ਬੈਠ ਕੇ ਤੇ ਅੰਡਰਗਰਾਊਂਡ ਰਹਿ ਕੇ ਕੰਮ ਕਰਦੇ ਰਹੇ ਸੀ ਉਹ ਲੋਕ, ਤੇ ਉਹ ਜਿਹੜੇ ਹੈ ਜਦੋਂ ਸੱਤਾ 'ਚ ਆਏ ਆ ਤਾਂ ਬੇਹੱਦ ਕਰਪਸ਼ਨ ਹੋ ਗਈ ਤੇ ਲੋਕਾਂ ਦੀ ਗੱਲ ਸੁਣਨੀ ਛੱਡ ਦਿੱਤੀ। ਜਦੋਂ ਲੋਕਾਂ ਦੀ ਗੱਲ ਸੁਣਨੀ ਛੱਡਤੀ ਤੇ ਲੋਕਾਂ ਦੇ ਸਾਹਮਣੇ ਉਹਨਾਂ ਦੇ ਬੱਚਿਆਂ ਦੀਆਂ, ਮੁੰਡਿਆਂ ਕੁੜੀਆਂ ਤੇ ਹੋਰਾਂ ਦੀਆਂ ਜਿਹੜੀਆਂ ਵੀਡੀਓਜ਼ ਆਉਂਦੀਆਂ ਰਹੀਆਂ ਵੀ ਉਹ ਕਿਵੇਂ ਐਸ਼ ਕਰਦੇ ਹੈ। ਤੇ ਸਾਡੇ ਭਾਰਤ ਦੇ ਅੰਦਰ ਲੋਕ ਸਵਾਲ ਉਠਾਉਂਦੇ ਹੈ ਵੀ ਜਿਹੜੇ ਆਮ ਸਧਾਰਨ ਮਜ਼ਦੂਰ ਨੇ, ਵਰਕਰ ਨੇ, ਗਰੀਬ ਲੋਕ ਨੇ, ਉਹਨਾਂ ਦੇ ਹੱਥਾਂ 'ਚ ਡਾਂਗ ਸੋਟੇ ਫੜਾ ਕੇ, ਤਰਸੂਲ ਫੜਾ ਕੇ, ਉਹਨਾਂ ਨੂੰ ਤਾਂ ਭੀੜਾਂ ਦਾ ਹਿੱਸਾ ਬਣਾ ਕੇ ਤੁਸੀਂ ਕੁੱਟਮਾਰ ਤੇ ਉੱਤੇ ਲਾਇਆ ਹੋਇਆ, ਤੇ ਆਪਦੇ ਸਾਰਿਆਂ ਦੇ ਬੱਚੇ ਜਿਹੜੇ ਹੈ America, England, Japan, France, Australia, ਉਹਨਾਂ ਮੁਲਕਾਂ 'ਚ ਪੜ੍ਹਦੇ ਹੈ ਤੇ ਉੱਥੇ ਹੀ ਨੌਕਰੀਆਂ ਕਰਦੇ ਆ ਵੱਡੇ ਵੱਡੇ ਥਾਂ 'ਤੇ। ਸੋ ਉਹ ਜਿਹੜੀ ਗੱਲ ਉੱਥੇ ਹੈ, ਇਹ ਇੱਥੇ ਲੋਕਾਂ 'ਚ ਉੱਭਰ ਰਹੀ ਹੈ। ਇਹ ਤੋਂ ਜਰਾ ਕੁ ਸਾਵਧਾਨ ਰਹੋ। ਦੇਸ਼ ਦੇ ਲੋਕਾਂ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕੀ ਹੋ ਜਾਂਦਾ ਹੈ। ਆ 4 ਦਿਨ ਪਹਿਲਾਂ ਤੱਕ ਨੇਪਾਲ ਬਾਰੇ ਕਿਸੇ ਨੇ ਸੋਚਿਆ ਤੱਕ ਨਹੀਂ ਸੀਗਾ, ਬੰਗਲਾਦੇਸ਼ 'ਚ ਕਿਸੇ ਨੇ ਸੋਚਿਆ ਤੱਕ ਨਹੀਂ ਸੀ ਵੀ ਕੀ ਹੋ ਜਾਊਗਾ, ਸ਼੍ਰੀਲੰਕਾ 'ਚ ਸੋਚਿਆ ਤੱਕ ਨਹੀਂ ਸੀ, ਭੱਜਿਆਂ ਨੂੰ ਰਾਹ ਨਹੀਂ ਲੱਭਿਆ ਫਿਰ ਉੱਥੇ ਜਿਹੜੇ ਉੱਥੇ ਦੇ ਆ ਸੀ। ਇਸ ਕਰਕੇ ਇਹ ਗੱਲਾਂ ਜਿਹੜੀਆਂ ਨਫ਼ਰਤੀ, ਇਹਨਾਂ ਨੂੰ ਬੰਦ ਕਰੋ। ਦੂਸਰੀ ਗੱਲ ਦੋਸਤੋ, ਮੋਦੀ ਜੀ ਦੀ ਬੇਸ਼ਰਮੀ। ਹਾਂ, ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਦੋਏ ਖਬਰਾਂ ਇੱਕ ਥਾਂ ਤੇ ਲੱਗੀਆਂ ਹੋਈਆਂ ਨੇ, ਚੰਗੀ ਗੱਲ ਹੈ। ਇੰਡੀਅਨ ਐਕਸਪ੍ਰੈਸ 'ਚ ਚਾਹੇ ਅੱਡ ਅੱਡ ਥਾਵਾਂ ਤੇ ਅੱਡ ਅੱਡ ਸੰਦਰਭ 'ਚ ਲੱਗੀਆਂ ਹੋਈਆਂ ਨੇ। ਇੱਕ ਖਬਰ ਲੱਗੀ ਹੋਈ ਹੈ ਵੀ ਮੋਦੀ ਜੀ ਕਹਿ ਰਹੇ ਹੈ ਵੀ ਟਰੰਪ ਨਾਲ ਗੱਲਬਾਤ ਦੀ ਮੈਂ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ, ਉਡੀਕ ਕਰ ਰਿਹਾ ਵੀ ਮੇਰੀ ਗੱਲਬਾਤ ਹੋਣ ਵਾਲੀ ਹੈ। ਟਰੰਪ ਨੇ, ਉਹ ਤਾਂ ਗਿਣਤੀ ਬੰਦ ਹੋ ਗਈ ਵੀ ਕਿੰਨੀ ਵਾਰ ਉਹਨੇ ਕਿਹਾ ਵੀ ਭਾਰਤ ਤੇ ਪਾਕਿਸਤਾਨ ਦੀ ਜੰਗਬੰਦੀ ਮੈਂ ਕਰਾਈ ਹੈ। ਮੋਦੀ ਜੀ ਚੁੱਪ। ਉੱਥੋਂ ਦੇ ਲੋਕ ਬੋਲਦੇ ਰਹੇ ਵੀ ਮੋਦੀ ਨੂੰ ਮਾਫੀ ਮੰਗ ਕੇ ਸਾਡੇ ਨਾਲ ਗੱਲਬਾਤ ਕਰਨੀ ਪਊਗੀ, ਉਹਦੇ ਤੇ ਚੁੱਪ। ਮੋਦੀ ਨੇ ਇੱਕ ਦਿਨ ਟਰੰਪ ਨੇ ਇਹ ਕਹਿਤਾ, ਮੋਦੀ ਮੇਰਾ ਮਿੱਤਰ ਹੈ ਤੇ ਪਰ ਦੇਸ਼ ਬਹੁਤ ਖਤਰਨਾਕ ਹੈ, ਸਾਡੇ ਤੇ ਬਹੁਤ ਜ਼ਿਆਦਾ ਡਿਊਟੀਆਂ ਲਾਉਂਦਾ ਹੈ। ਉਹਦੇ ਤੇ ਮੋਦੀ ਜੀ ਖੁਸ਼ ਹੋ ਗਏ ਇੰਨੀ ਗੱਲ ਤੇ। ਅੱਧੀ ਗੱਲ ਮੋਦੀ ਦੇ ਹੱਕ 'ਚ ਤੇ ਬਾਕੀ ਦੇਸ਼ ਦੇ ਵਿਰੁੱਧ ਹੈ। ਉਸ ਦੇਸ਼ ਦੇ ਵਿਰੁੱਧ ਗੱਲ ਦੀ ਪਰਵਾਹ ਨਾ ਕਰਦਿਆਂ ਹੋਇਆਂ ਮੋਦੀ ਜੀ ਨੂੰ ਚਾਅ ਚੜ੍ਹਿਆ ਪਿਆ, ਕਹਿੰਦੇ ਮੈਨੂੰ ਤਾਂ ਬਹੁਤ ਜ਼ਿਆਦਾ ਬੇਸਬਰੀ ਨਾਲ ਮੈਂ ਤਾਂ ਇੰਤਜ਼ਾਰ ਕਰ ਰਿਹਾ ਵੀ ਟਰੰਪ ਨਾਲ ਮੇਰੀ ਗੱਲਬਾਤ ਕਦੋਂ ਹੋ ਜਾਏ। ਦੂਜੇ ਪਾਸੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਉਸੇ ਦੇ ਨਾਲ ਹੀ ਇੱਕ ਖਬਰ ਛਪੀ ਹੋਈ ਹੈ ਇਹ ਕਿ ਵੀ ਜਿਹੜਾ ਯੂਰਪੀਅਨ ਮੁਲਕ ਨੇ ਜਿਹੜੇ, ਉਹ ਭਾਰਤ ਔਰ ਚੀਨ ਦੋਵਾਂ ਦੇ ਉੱਤੇ 100-100% ਟੈਕਸ ਲਾਉਣ, ਟੈਰਿਫ 100% ਕਰਨ ਭਾਰਤ ਔਰ ਚੀਨ ਤੇ। ਆਪ ਨਹੀਂ 100 ਕਰਿਆ, ਆਪ ਤਾਂ 50, ਭਾਰਤ ਤੇ 50 ਹੈ, ਚੀਨ ਤੇ 35 ਹੈ। ਉਹਨਾਂ ਨੂੰ ਕਹਿ ਰਿਹਾ ਵੀ 100% ਟੈਕਸ ਲਾਇਓ। ਸੋ ਮੋਦੀ ਜੀ ਦੇ ਮਿੱਤਰ ਇਹ ਨੇ ਤੇ ਇੱਕੋ ਦਿਨ ਇਹ ਖਬਰਾਂ ਨੇ। ਹੁਣ ਅਸੀਂ ਨਹੀਂ ਕੁਝ ਕਹਿੰਦੇ, ਤੁਸੀਂ ਦੇਖ ਲਿਓ ਵੀ ਮੋਦੀ ਜੀ ਕਿੰਨੀ ਕੁ ਦੇਸ਼ ਦੀ ਇੱਜ਼ਤ ਵਧਾ ਰਿਹਾ, ਕਿੰਨਾ ਕੁ ਡੰਕਾ ਵੱਜ ਰਿਹਾ ਸਾਡਾ ਵਿਦੇਸ਼ਾਂ ਦੇ ਵਿੱਚ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਗੁਜਰਾਤ ਸਰਕਾਰ ਨੇ ਇੱਕ ਫੈਸਲਾ ਕਰਕੇ ਫੈਕਟਰੀਆਂ ਦੇ ਜਿਹੜੇ ਕਾਮੇ ਹੈ, ਉਹਨਾਂ ਦੇ ਕੰਮ ਦੇ ਦਿਨ ਪਹਿਲਾਂ 9 ਘੰਟੇ, ਇੱਕ ਦਿਨ 24 ਘੰਟਿਆਂ 'ਚ 9 ਘੰਟੇ ਕੰਮ ਕਰਨ ਦੇ ਸੀ, ਹੁਣ 12 ਘੰਟੇ ਕਰ ਦਿੱਤੇ। ਉੱਥੋਂ ਦੀਆਂ ਟ੍ਰੇਡ ਯੂਨੀਅਨਾਂ ਉਹਦੇ ਤੇ ਦੁਖੀ ਨੇ। ਆਰਡੀਨੈਂਸ ਲਿਆ ਕੇ ਕੀਤੇ ਆ, ਨਾਲੇ ਆਰਡੀਨੈਂਸ ਲਿਆ ਕੇ ਇਹਨਾਂ ਨੂੰ ਜਿਹੜਾ ਹੈ 2 ਕਰੋੜ ਵਰਕਰ ਜਿਹੜੇ ਆ ਉਹ ਫਾਹੇ ਟੰਗ ਤੇ ਉਹਨੇ। ਤੇ ਅੱਗੇ ਹੀ ਬਹੁਤ ਜ਼ਿਆਦਾ ਬੇਰੁਜ਼ਗਾਰੀ ਹੈ। ਆਹ ਬੇਰੁਜ਼ਗਾਰੀ ਦਾ ਹਾਲ ਆਪਾਂ ਨੇਪਾਲ 'ਚ ਦੇਖ ਕੇ ਹਟੇ ਹਾਂ। ਸਾਡੇ ਦੇਸ਼ 'ਚ ਵੀ ਬੇਰੁਜ਼ਗਾਰੀ ਦਾ ਬਹੁਤ ਬੁਰਾ ਹਾਲ ਹੈ, ਸਾਰੇ ਸਾਰੇ ਸੂਬਿਆਂ 'ਚ ਹੀ ਹੈ। ਤੇ ਇਹਦੇ ਨਾਲ ਬੇਰੁਜ਼ਗਾਰੀ ਹੋਰ ਵਧਣੀ ਹੈ, ਰੁਜ਼ਗਾਰ ਨਹੀਂ ਪੈਦਾ ਹੋਣੇ। ਸੋ ਇਸ ਕਰਕੇ ਉੱਥੋਂ ਦੀਆਂ ਟ੍ਰੇਡ ਯੂਨੀਅਨਾਂ ਇਹਦੇ ਵਿਰੁੱਧ ਲੜ ਵੀ ਰਹੀਆਂ ਨੇ। ਹਾਲਾਂਕਿ ILO ਨੇ ਬਹੁਤ ਪਹਿਲਾਂ ਕਿਹਾ ਸੀ, ਅੱਜ ਤੋਂ 100 ਸਾਲ ਪਹਿਲਾਂ ਲਗਭਗ, ਵੀ 24 ਘੰਟਿਆਂ 'ਚੋਂ 8 ਘੰਟੇ ਬੰਦੇ ਨੇ ਕੰਮ ਕਰਨਾ ਹੋਵੇ, 8 ਘੰਟੇ ਉਹਨੇ ਆਰਾਮ ਕਰਨਾ ਹੋਵੇ, ਸੌਣਾ ਹੋਵੇ, ਤੇ 8 ਘੰਟੇ ਉਹਦੀ ਸਮਾਜਿਕ ਜ਼ਿੰਦਗੀ ਜਿਹੜੀ ਹੈ, ਉਹਨੇ ਸਮਾਜ 'ਚ ਵਿਚਰਨਾ ਹੈ, ਉਹ ਹੋਵੇ। ਇਹ ਇਸ ਤਰ੍ਹਾਂ ਸੀ। ਹੁਣ ਉਹ 12 ਘੰਟੇ ਜਦੋਂ ਹੋ ਗਏ ਤੇ ਉਹਨਾਂ ਨੇ ਸ਼ਿਫਟਾਂ ਜਿਹੜੀਆਂ 8-8 ਘੰਟੇ ਦੀਆਂ ਤਿੰਨ ਸ਼ਿਫਟਾਂ ਹੁੰਦੀਆਂ ਸੀ ਫੈਕਟਰੀਆਂ 'ਚ, ਹੁਣ 12-12 ਘੰਟਿਆਂ ਦੀਆਂ ਦੋ ਸ਼ਿਫਟਾਂ ਕਰ ਦਿੱਤੀਆਂ। ਔਰਤਾਂ ਨੂੰ ਰਾਤ ਦੀ ਸ਼ਿਫਟ 'ਚ ਕੰਮ ਕਰਨਾ ਅਲਾਉ ਕਰ ਦਿੱਤਾ, ਉਹਦੀ ਵੀ ਇਜਾਜ਼ਤ ਦੇ ਦਿੱਤੀ ਵੀ ਉਹਨਾਂ ਤੋਂ ਰਾਤ ਨੂੰ ਵੀ ਕੰਮ ਲਓ ਔਰਤਾਂ ਤੋਂ। ਸੋ ਇਹ ਬਹੁਤ ਮਾੜੇ ਫੈਸਲੇ, ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਵੈਸੇ ਘੱਟ ਪੰਜਾਬ ਸਰਕਾਰ ਵੀ ਨਹੀਂ, ਇਹਨੇ ਵੀ ਇਸ ਕਿਸਮ ਦੇ ਫੈਸਲੇ ਥੋੜ੍ਹੇ ਥੋੜ੍ਹੇ ਫਰਕ ਨਾਲ ਕੀਤੇ ਹੋਏ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਵੀ ਰੇਲਵੇ ਸਟੇਸ਼ਨਾਂ ਦੇ ਉੱਤੇ ਇੱਕ ਲੱਗੀ ਹੁੰਦੀ ਹੈ ਪੁਲਿਸ, ਜਿਹਨੂੰ ਗੌਰਮੈਂਟ ਰੇਲਵੇ ਪੁਲਿਸ ਕਹਿੰਦੇ ਆ, GRP। ਉਸ GRP ਦੇ ਜਿਹੜੇ ਬੰਬੇ ਦੇ ਵਿੱਚ ਅੱਡ ਅੱਡ ਸਟੇਸ਼ਨ ਨੇਗੇ ਬਹੁਤ ਸਾਰੇ, ਉਹਨਾਂ ਸਟੇਸ਼ਨਾਂ ਦੇ ਉੱਤੇ ਜਿਹੜਾ ਚਾਹੇ ਮੁੰਬਈ ਸੈਂਟਰਲ ਹੈ, ਚਾਹੇ ਦਾਦਰ ਹੈ, ਕੁਰਲਾ ਹੈ, ਬਾਂਦਰਾ, ਬੋਰੀਵਲੀ, ਥਾਣੇ, ਕਲਿਆਣ, ਪਨਵੇਲ ਵਗੈਰਾ, ਇਹਨਾਂ ਦੇ ਉੱਤੇ ਜਦੋਂ ਲੋਕ ਰੇਲਵੇ ਸਟੇਸ਼ਨ ਦੇ ਵਿੱਚ ਅੰਦਰ ਵੜਦੇ ਹੈ, ਉਹਦੇ ਪਲੇਟਫਾਰਮਾਂ ਦੇ ਅੰਦਰ, ਤਾਂ ਬਾਹਰ ਉਹਨਾਂ ਦੀ ਚੈਕਿੰਗ ਹੁੰਦੀ ਹੈ। ਉਹ ਚੈਕਿੰਗ ਵੇਲੇ ਜਿਹੜਾ ਹੈ ਕੁਛ ਅਜਿਹੇ ਕਮਰਿਆਂ 'ਚ ਵੀ ਚੈਕਿੰਗ ਕਰਦੇ ਆ ਜਿੱਥੇ ਕੋਈ CCTV camera ਨਹੀਂ ਲੱਗਿਆ ਹੋਇਆ। ਜਿਹਦੇ ਕੋਲ ਕੈਸ਼ ਜ਼ਿਆਦਾ ਮਾਤਰਾ 'ਚ ਤੇ ਸੋਨਾ ਇਹ ਹੋਵੇ, ਉਹ ਉਹਨਾਂ ਦਾ ਲੈ ਕੇ ਆਪਣੇ ਕੋਲ ਰੱਖ ਲੈਂਦੇ ਆ। ਜੇ ਅਗਲਾ ਕਹਿੰਦਾ ਵੀ ਮੈਨੂੰ ਦਿਓ ਜੀ ਵਾਪਸ, ਕਹਿੰਦੇ ਚੰਗਾ ਚੱਲ ਠੀਕ ਹੈ, ਤੇਰੇ ਵਿਰੁੱਧ ਸ਼ਿਕਾਇਤ ਦਰਜ ਕਰਦੇ ਹਾਂ ਵੀ ਇਹ ਤੂੰ ਕਿੱਥੋਂ ਲਿਆ, ਇਹ ਪੈਸੇ ਦਾ ਸਾਧਨ ਦੱਸ, ਕਿੱਥੋਂ ਆਏ ਤੇਰੇ ਕੋਲ ਪੈਸੇ, ਇਹ ਸੋਨਾ ਕਿੱਥੋਂ ਆਇਆ। ਇਸ ਤਰ੍ਹਾਂ ਪਿਛਲੇ 5 ਮਹੀਨਿਆਂ ਤੋਂ ਲੋਕਾਂ ਨੂੰ ਲੁੱਟ ਰਹੀ ਸੀ ਪੁਲਿਸ, ਜਿਹਨੂੰ ਆਪਾਂ ਕਹਿੰਦੇ ਆ ਵਾੜ ਖੇਤ ਨੂੰ ਖਾ ਰਹੀ ਸੀ, ਤੇ ਉਹਨਾਂ ਚੋਂ ਹੁਣ 13 ਬੰਦੇ ਸਸਪੈਂਡ ਕੀਤੇ ਹੈ। ਇਹ ਮੋਦੀ ਜੀ ਦੇ ਨੱਕ ਥੱਲੇ ਹੋ ਰਿਹਾ, ਨਾ ਖਾਊਂਗਾ ਨਾ ਖਾਣ ਦੇਊਂਗਾ ਉਹਦੇ ਲਈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।